ਭਾਰਤ ਤੇ ਪਾਕਿਸਤਾਨ ਦੇ ਜੋ ਆਪਸੀ ਸੰਬੰਧ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਆ, ਇਸ ਤੋਂ ਲੰਮੇ ਟਾਈਮ ਤੋਂ ਖਰਾਬ ਚੱਲ ਰਹੇ ਸੀ, ਪਰ ਇਸ ਵਕਤ ਦੀ ਜੋ ਵੱਡੀ ਬ੍ਰੇਕਿੰਗ ਨਿਊਜ਼ ਤੁਹਾਨੂੰ ਦੇ ਰਹੇ ਹਾਂ, ਜਿੱਥੇ ਕਿ ਪਠਾਨਕੋਟ ਦੇ ਵਿੱਚ, ਬਠਿੰਡੇ ਦੇ ਵਿੱਚ ਕਾਫੀ ਜ਼ਿਆਦਾ ਹਾਲਾਤ ਖਰਾਬ ਹੋਏ। ਤਾਂ ਇਹ ਮਹਿਤਪੁਰ ਦੀ ਤਸਵੀਰ ਹੈ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਲੈਣ ਦੇ ਲਈ ਲਾਈਨਾਂ ਲੱਗ ਚੁੱਕੀਆਂ, ਕਤਾਰਾਂ ਲੱਗ ਚੁੱਕੀਆਂ। ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ, ਪੈਟਰੋਲ ਲੈਣ ਦੇ ਲਈ ਕਤਾਰਾਂ ਲਾਈਨਾਂ ਲੱਗ ਚੁੱਕੀਆਂ। ਸਾਹਮਣੇ ਤਸਵੀਰ 'ਚ ਨਜ਼ਰ ਤੁਹਾਨੂੰ ਆਉਣਗੇ। ਤਾਂ ਦੂਜੀ ਗੱਲ ਹੋਰ ਹੈ ਕਿ ਡੀਜ਼ਲ ਪੰਪਾਂ ਦੇ ਉੱਪਰ ਖਤਮ ਹੋ ਚੁੱਕਿਆ ਹੈ। ਇਹ ਤਸਵੀਰ ਹੈ ਡੀਜ਼ਲ, ਇਹ ਬਾਈ ਗੱਡੀ ਖੜੀ ਹੈ, ਡੀਜ਼ਲ ਲੈਣ ਆਏ ਹੋਣਗੇ। ਤਾਂ ਡੀਜ਼ਲ ਮਹਿਤਪੁਰ ਦੇ ਪੈਟਰੋਲ ਪੰਪ ਨੇ ਜਿੱਥੇ ਕਿ ਡੀਜ਼ਲ ਖਤਮ ਹੋ ਚੁੱਕਿਆ ਹੈ। ਤਾਂ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਤਾਂ ਮਹਿਤਪੁਰ ਦੇ ਤਸਵੀਰਾਂ ਨੇ ਜਿੱਥੇ ਪੈਟਰੋਲ ਲੈਣ ਦੇ ਲਈ ਕਤਾਰਾਂ ਲਾਈਨਾਂ ਲੱਗ ਚੁੱਕੀਆਂ ਨੇ। ਤਾਂ ਇਸ ਤੋਂ ਅੱਗੇ ਬਾਈ ਦੇ ਨਾਲ ਗੱਲਬਾਤ ਕਰਨੀ ਵੀ ਚਾਹਾਂਗੇ ਆਪਾਂ। ਬਾਈ ਜੀ, ਬਾਈ ਨੂੰ ਬੁਲਾਇਓ ਬਾਈ ਆਏ। ਤਾਂ ਇੱਧਰ ਵੀਰ ਜੀ ਨੇ ਪੈਟਰੋਲ ਪੰਪ ਦੇ ਸੰਚਾਲਕ। ਹਾਂਜੀ ਵੀਰ ਜੀ, ਪੈਟਰੋਲ ਤੇ ਕਤਾਰਾਂ ਤਾਂ ਲੱਗੀਆਂ ਹੋਈਆਂ ਤੇ ਡੀਜ਼ਲ ਕਿਸ ਤਰ੍ਹਾਂ ਮਿਲ ਰਿਹਾ ਹੈ ਜਾਂ ਖਤਮ ਹੋ ਚੁੱਕੇ?
ਡੀਜ਼ਲ ਇਸ ਟਾਈਮ ਤੇ ਖਤਮ ਹੋ ਚੁੱਕਾ ਜੀ।
ਤੇ ਪੈਟਰੋਲ ਅਜੇ ਤੱਕ ਸਪਲਾਈ ਚੱਲ ਰਹੀ ਹੈ ਜੀ?
ਹਾਂਜੀ, ਚੱਲ ਰਹੀ ਸਪਲਾਈ ਚੱਲ ਰਹੀ ਹੈ।
ਇਹ ਕੋਈ ਕੰਪਨੀ ਵਾਲਿਆਂ ਦੇ ਨਾਲ ਗੱਲਬਾਤ ਹੋਈ ਹੋਵੇ ਕਿ ਅਗਲਾ ਸਮਾਂ ਕਿਹੋ ਜਿਹਾ ਹੈ?
ਨਹੀਂ, ਕੋਈ ਸੰਪਰਕ ਨਹੀਂ ਹਜੇ ਜੀ, ਤੇ ਕੱਲ੍ਹ ਦਾ ਕੋਈ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਰਹੀ।
ਤੇ ਜੋ ਲੋਕ ਵੀਰ ਜੀ ਡੀਜ਼ਲ ਜਾਂ ਪੈਟਰੋਲ ਲੈਣ ਆਉਂਦੇ ਆ, ਜ਼ਿਆਦਾ ਪਵਾਉਂਦੇ ਆ ਵੀ ਸਾਨੂੰ ਜ਼ਿਆਦਾ ਪਾ ਦਿਓ ਜਾਂ ਕੋਈ ਥੋੜ੍ਹਾ ਪਵਾਉਂਦੇ ਆ, ਕੀ ਕਹਿਣਾ ਉਹਨਾਂ ਦੇ ਕੀ ਹੁੰਦਾ, ਕਿਹੋ ਜਿਹਾ ਉਹਨਾਂ ਦਾ ਪ੍ਰਤੀਕਰਮ ਹੁੰਦਾ?
ਕੋਈ ਇਸ ਟਾਈਮ ਤਾਂ ਕਿਸਾਨ ਵੀਰਾਂ ਨੂੰ ਲੋੜ ਤਾਂ ਹੈ ਨਹੀਂ ਡੀਜ਼ਲ ਦੀ, ਲੋਕ ਪੈਨਿਕ ਹੋ ਗਏ ਆ ਖਬਰਾਂ ਸੁਣ ਕੇ, ਤੇ ਇਸ ਕਰਕੇ ਡੀਜ਼ਲ ਜਮ੍ਹਾਂ ਕਰ ਰਹੇ ਆ, ਪੈਟਰੋਲ ਵੀ ਜਮ੍ਹਾਂ ਕਰ ਰਹੇ ਆ। ਤੇ ਜੇ ਨਾ ਵਾਢੀ ਵੀ ਹੋ ਚੁੱਕੀ ਆ ਕਣਕ ਦੀ, ਮੱਕੀ ਹਜੇ ਲੇਟ ਆਣੀ ਆ, ਇਸ ਕਰਕੇ ਜ਼ਿਮੀਂਦਾਰ ਨੂੰ ਲੋੜ ਤਾਂ ਨਹੀਂ ਹੈਗੀ ਹਜੇ ਤੇਲ ਦੀ, ਬਸ ਜਮ੍ਹਾਂ ਕਰਨ ਤੇ ਲੱਗੇ ਹੋਏ।
ਇੱਕ ਗੱਲ ਹੋਰ ਹੈ ਵੀਰ ਜੀ, ਕਿਤੇ ਕਿ ਪੈਟਰੋਲ ਨਿਰੰਤਰ ਚੱਲਦਾ, ਲੋਕ ਪਵਾਉਂਦੇ ਆ, ਕਿਹੜਾ ਬੰਦਾ 100 ਦਾ ਪਵਾਉਂਦਾ ਤੇ ਅੱਜ ਉਹ ਕਿੰਨੇ ਦਾ ਪਵਾ ਰਿਹਾ, ਕੀ ਲੱਗਦਾ?
500-500 ਦਾ ਹੀ ਫੁੱਲ ਕਰ ਦਿਓ ਟੈਂਕੀ, ਨਾਲ ਬੋਤਲ ਪਾ ਦਿਓ, ਉਹ ਪਾ ਦਿਓ। ਬੋਤਲ 'ਚ ਖੈਰ ਅਸੀਂ ਪਾਉਂਦੇ ਨਹੀਂਗੇ, ਤੇ ਅੱਜ ਕੱਲ੍ਹ ਵਾਹੀਕਲ 'ਚ ਪਵਾ ਲਓ ਜਿੰਨੇ ਤੁਹਾਨੂੰ ਲੋੜ ਆ। ਤੇ ਪਰ
ਇਹ ਕੀ ਲੱਗਦਾ ਕੀ ਹੈ, ਅਗਲਾ ਸਮਾਂ ਕਿਹੋ ਜਿਹਾ ਹੋ ਸਕਦਾ ਹੈ? ਕੋਈ ਕੰਪਨੀ ਨਾਲ ਗੱਲਬਾਤ ਹੋਈ ਹੋਵੇ ਤਾਂ?
ਇਸ ਬਾਰੇ ਹਜੇ ਕੁਝ ਨਹੀਂ ਪਤਾ ਜੀ, ਕੰਪਨੀ ਦਾ ਕੋਈ ਸੰਪਰਕ ਹੋ ਨਹੀਂ ਰਿਹਾ ਜੀ।
ਤਾਂ ਇਹ ਵੀਰ ਜੀ ਨੇ ਦੱਸਿਆ ਪੰਪ ਦੇ ਚਾਲਕ, ਪਰ ਲਾਈਨਾਂ ਪੈਟਰੋਲ ਦੀਆਂ ਜ਼ਰੂਰ ਲੱਗੀਆਂ ਹੋਈਆਂ ਤੇ ਡੀਜ਼ਲ ਖਤਮ ਹੋ ਚੁੱਕਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਮਹਿਤਪੁਰ ਦੀਆਂ ਤਸਵੀਰਾਂ ਨੇ ਇਹ।